ਸ਼ਲੋਕ ਮਹੱਲਾ ਪਹਿਲਾ। ਭੁਲਤਣ ਭੈ ਮਨ ਵਸੈ।
ਸਾਧ ਸੰਗਤ ਜੀ, ਪਰਮੇਸ਼ਰ ਹਰ ਵਕਤ ਅੰਗ ਸੰਗ ਹੈ। ਜੇ ਕਿਤੇ ਭੋਲੇਪੁਣੇ 'ਚ ਵੀ ਮਹਾਰਾਜ ਦਾ ਭੈ ਮਨ 'ਚ ਵਸ ਜੇ ਨਾ, ਸੂਧਾ ਹੋਵੇ ਆਦਮੀ, ਭਾਵੇਂ ਭੋਲਾ ਹੀ ਹੋਵੇ, ਭਾਵੇਂ ਲਿਆਕਤ ਨਾ ਹੀ ਹੋਵੇ ਦੁਨੀਆਂਦਾਰੀ ਦੀ, ਪਰ ਪਰਮੇਸ਼ਰ ਨੂੰ ਅੰਗ ਸੰਗ ਸਮਝਣ ਦਾ ਮਨ 'ਚ ਭੈ ਵਸ ਜਾਵੇ ਜੇ।
ਏਕੈ ਪਾਦਰ ਹੀੜ।
ਇਹ ਇੱਕੋ ਹੀ ਪੱਧਰ ਰਸਤਾ ਹੈ ਹੀੜ ਹਿਰਦੇ ਅੰਦਰ। ਹਿਰਦੇ ਵਿੱਚ ਜਿਹੜਾ ਪਰਮੇਸ਼ਰ ਦਾ ਭੈ ਵਸਣਾ ਹੈ, ਇਹ ਸਿੱਧਾ ਰਾਹ ਹੈ ਰੱਬ ਦੇ ਮਿਲਣ ਦਾ। ਇਸ ਤਰੀਕੇ ਨਾਲ ਛੇਤੀ ਆਦਮੀ ਐਬ ਛੱਡ ਦਿੰਦਾ ਹੈ, ਗੁਣਾਂ ਨੂੰ ਧਾਰਨ ਕਰ ਲੈਂਦਾ ਹੈ। ਇਹ ਐਸਾ ਰਸਤਾ ਹੈ। ਹੇ ਭੁਲੱਤਣਾ, ਗਿਆਨ ਦੇ ਭੁਲੇਖੇ 'ਚ ਪਾਏ ਹੋਏ ਜੀਵ, ਤੂੰ ਤੇਰੇ ਅੰਦਰ ਜਨਮ ਮਰਨ ਦਾ ਸੱਤ ਪ੍ਰਕਾਰ ਦਾ ਭੈ ਮਨ 'ਚ ਵਸ ਰਿਹਾ ਹੈ, ਅਤੇ ਜੇ ਕਰਕੇ ਪਰਮੇਸ਼ਰ ਦਾ ਭੈ ਤੇਰੇ ਮਨ 'ਚ ਵਸ ਜਾਵੇ,
ਏਕੈ ਪਾਦਰ ਹੀੜ।
ਇੱਕ ਇੱਕੋ ਹੀ ਪੱਧਰ ਰਸਤਾ ਭਗਤੀ ਸਹਿਤ ਗਿਆਨ ਦਾ ਹੀੜ ਹੈ। ਇਹ ਹਿਰਦੇ ਦੇ ਅੰਦਰ ਹੀ ਪਰਮੇਸ਼ਰ ਨੂੰ ਜਾਣਨ ਕਰ, ਇਹੋ ਹੀ ਰਸਤਾ ਹੈ।
ਅਤ ਡਾਹਪਣ ਦੁਖ ਘਣੋ।
ਜਿਹੜਾ ਅਤ ਡਾਹਪਣ ਅਤਿਅੰਤੀ ਡਹਿਪਣ ਨਾਲ ਭਟਕਦੇ ਰਹਿਣਾ ਹੈ। ਸਿੰਧੀ ਲੋਕ ਡਾਹਪਣ ਨਾਲ ਚਤਰਾਈ ਨੂੰ ਕਹਿੰਦੇ ਹੈ। ਅਤਿਅੰਤ ਬਾਹਲੀਆਂ ਚਤਰਾਈਆਂ ਕਰਕੇ ਤੇ ਬਾਹਲਾ ਭਟਕਣਾ ਕਰਕੇ ਪਦਾਰਥਾਂ 'ਚ
ਦੁਖ ਘਣੋ।
ਘਣਾ ਜੰਮਣ ਮਰਨ ਦਾ ਦੁੱਖ ਹੀ ਹੋਵੇਗਾ।
ਤੀਨੇ ਥਾਵ ਭਰੀਡ।
ਉਹਦੇ ਤਿੰਨੇ ਥਾਂ ਭ੍ਰਿਸ਼ਟ ਹੋ ਗਏ ਸਾਧ ਸੰਗਤ ਜੀ, ਮਨ, ਬਾਣੀ, ਸਰੀਰ ਤਿੰਨੇ ਉਹਨੂੰ ਭ੍ਰਿਸ਼ਟ ਕਰ ਲਏ ਹੈ। ਤਿੰਨੇ ਥਾਂ ਭਰੀੜ, ਉਸ ਪੁਰਖ ਦੇ ਤਿੰਨੇ ਥਾਂ ਭ੍ਰਿਸ਼ਟ ਹੋ ਗਏ। ਆ ਮਾਤ ਲੋਕ ਵੀ, ਪਤਾਲ ਵੀ, ਬਕੁੰਠ ਵੀ ਉਹਨੂੰ ਪ੍ਰਾਪਤ ਨਹੀਂ ਹੁੰਦਾ, ਜਾਂ ਸਵਰਗ ਵੀ ਤੇ ਬਕੁੰਠ ਵੀ ਤੇ ਮਾਤ ਲੋਕ ਵੀ, ਤਿੰਨੇ ਭ੍ਰਿਸ਼ਟ ਕਰ ਬੈਠਾ ਹੈ। ਮਨ, ਬਾਣੀ, ਸਰੀਰ ਨੂੰ ਵੀ ਭ੍ਰਿਸ਼ਟ ਕਰ ਬੈਠਾ ਹੈ। ਉਹ ਭਰੀੜ ਭਰ ਗਏ ਉਹਨਾਂ ਦੇ ਔਗਣਾਂ ਦੇ ਨਾਲ, ਭ੍ਰਿਸ਼ਟ ਹੋ ਗਏ ਨੇ ਤਿੰਨੇ ਥਾਂ ਜਿਹੜੇ ਹਨ। ਮਾਤਾ ਦਾ ਗਰਭ 'ਚ ਵੀ ਗਲ ਜਾਂਦੇ ਆ ਉਹ, ਅਤੇ ਇਸ ਲੋਕ 'ਚ ਵੀ ਉਹ ਸਤਸੰਗੀ ਨਹੀਂ ਹੁੰਦੇ, ਪਰਲੋਕ 'ਚ ਵੀ ਉਹਨਾਂ ਦੇ ਚਰਨ ਦਾਸੀਆਂ ਹੀ ਪੈਂਦੀਆਂ, ਜੋ ਤਿੰਨੇ ਥਾਂ ਨੂੰ ਭ੍ਰਿਸ਼ਟ ਕਰ ਲਏ ਹਨਗੇ। ਤਿੰਨੇ ਥਾਂ ਭਰੀੜ। ਇਸੇ ਪ੍ਰਕਾਰ ਸਾਧ ਸੰਗਤ ਜੀ ਤਿੰਨੇ ਥਾਵਾਂ ਵਿੱਚ ਨਾ ਬਕੁੰਠ 'ਚ ਵਾਸਾ ਹੈ, ਨਾ ਸਵਰਗ 'ਚ ਸਕਾਮੀ ਜਾਣ ਕੇ ਵਾਸਾ ਹੈ, ਨਾ ਮਾਤ ਲੋਕ 'ਚ ਉੱਤਮ ਜਨਮ ਪ੍ਰਾਪਤ ਹੁੰਦਾ ਹੈ। ਇਉਂ ਤਿੰਨੇ ਥਾਂ ਹੀ ਭ੍ਰਿਸ਼ਟ ਕਰ ਲਏ ਉਸਨੇ।
ਮਹੱਲਾ ਪਹਿਲਾ। ਮਾਂਦਲ ਵੇਦ ਸੇ ਬਾਜਣੋ।
ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਭਾਈ ਜਿਹੜਾ ਵੇਦ ਦਾ ਗਿਆਨ ਹੈ, ਤ੍ਰਿਗੁਣ ਵਿਸ਼ਿਆ ਵੇਦਾ, ਇਹ ਤਿੰਨਾਂ ਗੁਣਾਂ ਨੂੰ ਵਿਸ਼ੇ ਕਰਨ ਵਾਲਾ ਵੇਦ ਹੈ। ਇਹ ਇੱਕ ਮਾਂਦਲ ਢੋਲ ਦੀ ਨਿਆਈਂ ਜੋ ਵੇਦ ਦਾ ਉਚਾਰਨ ਕਰਨਾ ਹੈ, ਸੇ ਤਿੰਨਾਂ ਲੋਕਾਂ 'ਚ ਇਹ ਤਿੰਨਾਂ ਕਰਮ ਉਪਾਸਨਾ ਗਿਆਨ ਰੂਪ ਸੇ ਤਿੰਨਾਂ ਕਾਂਡਾਂ ਵਿੱਚ ਇਹ ਵੱਜਣੋਂ ਵੱਜ ਰਿਹਾ ਹੈ।
ਘਣੋ ਧੜੀਐ ਜੋਏ।
ਇਹਦੇ 'ਚ ਘਣੇ ਧੜੀਆ ਅੱਸੀ ਹਜ਼ਾਰ ਸੁਰਤੀ ਕਰਮ ਕਾਂਡ ਹੀ ਕਹਿੰਦੀ ਹੈ। ਇੱਕ ਕਰਮ ਕਾਂਡ ਨੂੰ ਜੇ ਉਹ ਵਿਧੀ ਰੂਪ ਕਹਿੰਦੀ, ਦੂਏ 'ਚ ਨਿਖੇਧ ਰੂਪ ਕਰਕੇ ਕਥਨ ਕਰ ਦਿੰਦੀ ਹੈ। ਇਉਂ ਘਣੇ ਬਹੁਤ ਸਾਰੀਆਂ ਧੜੀਆਂ ਪੱਖ ਹਨਗੇ ਉਹਦੇ ਵਿੱਚ ਜੋ ਇਹ ਦੇਖੇ ਜਾਂਦੇ। ਉਪਾਸ਼ਨਾ ਨਾਨਾ ਸੋਲਾਂ ਹਜ਼ਾਰ ਸੁਰਤੀ ਉਪਾਸ਼ਨਾ ਨੂੰ, ਸੂਰਜ ਦੀ ਉਪਾਸ਼ਨਾ, ਚੰਦਰਮਾ ਦੀ ਉਪਾਸ਼ਨਾ ਅਤੇ ਅਗਨੀ ਦੀ ਉਪਾਸ਼ਨਾ ਇਤਿਆਦਿਕ ਬਹੁਤ ਸਾਰੇ ਪੱਖ ਹੈ। ਪੁਰਖ ਆਦਿਕਾਂ ਦੀ, ਆਕਾਸ਼ ਆਦਿਕਾਂ ਦੀ, ਇਸ ਪ੍ਰਕਾਰ ਦੀਆਂ ਉਪਾਸ਼ਨਾ ਹਨਗੀਆਂ। ਇਹ ਬਹੁਤ ਉਪਾਸ਼ਨਾ ਦੇ ਪੱਖ ਬਹੁਤ ਸਾਰੇ ਹਨ।
ਨਾਨਕ ਨਾਮ ਸਮਾਲ ਤੂ,
ਮਹਾਰਾਜ ਕਹਿੰਦੇ ਇਸ ਵੇਦ ਦੇ ਮਗਰ ਨਾ ਪਾਓ, ਪਰਮੇਸ਼ਰ ਦੇ ਨਾਮ ਨੂੰ ਤੂੰ ਸੰਭਾਲਣਾ ਕਰ, ਯਾਦ ਕਰ।
ਬੀਜੋ ਅਵਰ ਨਾ ਕੋਇ।
ਜਦੋਂ ਨਾਮ ਨੂੰ ਚੇਤੇ ਕਰੇਗਾ, ਐਸੀ ਪਾਰਸ ਕਲਾ ਤੇਰੇ ਤੇ ਵਰਤੇਗੀ ਜਿਵੇਂ ਅੱਠ ਧਾਤਾਂ ਸੋਨਾ ਬਣ ਜਾਂਦੀਆਂ, ਐ ਚਾਰੇ ਵਰਨ ਚਾਰੇ ਮਜ਼ਹਬਾਂ 'ਚ ਬੀਜੋ ਅਵਰ ਨਾ ਕੋਏ। ਵਾਹਿਗੁਰੂ ਤੋਂ ਬਗੈਰ ਦੂਸਰਾ ਕੋਈ ਦਿਸੇਗਾ ਹੀ ਨਹੀਂ, ਸਾਰਿਆਂ ਤੂੰ ਵੇਖੇਗਾ। ਇਸ ਪ੍ਰਕਾਰ ਮਹਾਰਾਜ ਨਾਮ ਚੇਤੇ ਕਰਨੇ ਕਰਕੇ ਤੇਰੇ ਤਾਂ ਹੀ ਇਸ ਪ੍ਰਕਾਰ ਦਾ ਜੀਵਨ ਬਣ ਜਾਏਗਾ।
ਮਹੱਲਾ ਪਹਿਲਾ। ਸਾਗਰ ਗੁਣੀ ਅਥਾਹ,
ਪਰਮੇਸ਼ਰ ਕੈਸਾ ਹੈ? ਸਾਗਰ ਗੁਣੀ ਅਥਾਹ। ਉਹ ਪਰਮੇਸ਼ਰ ਗੁਣਾਂ ਦਾ ਬੇਹਾਰ ਸਮੁੰਦਰ ਹੈ, ਥਾਹ ਨਹੀਂ ਪਾਈ ਜਾ ਸਕਦੀ ਸ਼ਕਤੀ ਬਿਰਤੀ ਕਰਕੇ।
ਕਿਨ ਹਾਥਾਲਾ ਦੇਖੀਐ।
ਅਤੇ ਕਿਸ ਉਸ ਪਰਮੇਸ਼ਰ ਦਾ ਹਥਾਲਾ ਨਾਲ ਹਾਥ ਪਾ ਕੇ ਕਿਨ ਵੇਖੀ ਵੀ ਇੰਨੇ ਹੱਥ ਡੂੰਘਾ ਹੈ, ਇਹ ਹਾਥ ਨਹੀਂ ਕਿਸੇ ਤੋਂ ਦੇਖੀ ਗਈ। ਕਿਨ ਹਥਾਲਾ ਵੇਖੀਐ, ਕਿਸ ਨੂੰ ਭਾਈ ਹਥਾਲਾ ਨਾਲ ਹਸਤਾਮਲ ਵਤ ਕਰਕੇ ਕੀਨ ਵੇਖਿਆ ਹੈ, ਕਿਸੇ ਤੋਂ ਕਥਨ ਨਹੀਂ ਕੀਤਾ ਜਾਂਦਾ।
ਵੱਡਾ ਵੇਪਰਵਾਹ,
ਉਹ ਵੱਡਾ ਹੈ, ਤ੍ਰਿਕਾਲਵਾਦ ਰੂਪ ਹੈ, ਬੇਪਰਵਾਹ ਬੇਖਾਸ਼ ਹੈ।
ਸਤਿਗੁਰ ਮਿਲੈ ਤਾਂ ਪਾਰ ਪਵਾ।
ਸਤਿਗੁਰੂ ਸਾਹਿਬ ਦੇ ਨਾਲ ਮਿਲੀਏ ਤਾਂ ਉਸ ਰੂਪ ਦੀ ਸਖਿਆਤਾ ਰੂਪ ਪਾਰ ਪੈ ਸਕੀਦਾ ਹੈ। ਇਸੇ ਪ੍ਰਕਾਰ ਫੇਰ ਪੜੋ।
ਸਾਗਰ ਗੁਣੀ ਅਥਾਹ,
ਹੇ ਜੀਵ, ਇਹ ਸੰਸਾਰ ਜਿਹੜਾ ਹੈ ਇਹਦੇ 'ਚ ਵਿਸ਼ੇ ਜਲ ਹੈ, ਬੇਹਾਥ ਹੋਏ ਡੂੰਘਾ ਹੈ।
ਕਿਨ ਹਾਥਾਲਾ ਦੇਖੀਐ।
ਇਹ ਸੰਸਾਰ ਦਾ ਸਿਰਾ ਕਿਨ ਵੇਖਿਆ ਹੈ? ਸਾਰੇ ਇਹਦੇ ਵਿੱਚ ਹੀ ਗੋਤੇ ਖਾਂਦੇ ਵੇਖੀਦੇ ਹਨ।
ਵੱਡਾ ਵੇਪਰਵਾਹ,
ਉਹ ਪਰਮੇਸ਼ਰ ਬੇਪਰਵਾਹ ਬੇਖਾਸ਼ ਹੈ, ਵੱਡਾ ਤ੍ਰਿਕਾਲਵਾਦ ਰੂਪ ਹੈ।
ਸਤਿਗੁਰ ਮਿਲੈ ਤਾਂ ਪਾਰ ਪਵਾ।
ਉਹ ਬੇਪਰਵਾਹ, ਜੇ ਸਤਿਗੁਰਾਂ ਨਾਲ ਮਿਲੀਏ ਤਾਂ ਮਹਾਰਾਜ ਸਾਹਿਬ ਸੰਸਾਰ ਸਮੁੰਦਰ ਤੋਂ ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਸਕਦੇ ਹੈ, ਤਾਂ ਪਾਰ ਪੈ ਸਕੀਦਾ, ਐਵੇਂ ਨਹੀਂ ਪਾਰ ਪਾਇਆ ਜਾ ਸਕਦਾ।
ਮਝ ਭਰ ਦੁਖ ਬਦੁਖ,
ਇਸੇ ਪ੍ਰਕਾਰ ਫੇਰ ਸਾਗਰ ਗੁਣ ਸਤਿਗੁਰੂ ਸਾਹਿਬ ਜੀ ਸਾਗਰ ਗੁਣਾਂ ਦੇ ਅਥਾਹ ਸਾਗਰ ਹਨ ਦੈਵੀ ਸੰਪਦਾ ਦੇ।
ਕਿਨ ਹਾਥਾਲਾ ਦੇਖੀਐ।
ਗੁਰੂ ਸਾਹਿਬ ਜੀ ਦੇ ਹਥਾਲਾ ਕਿਸ ਨੇ ਹਾਥ ਦੇਖੀ ਹੈ, ਸਿਰਾ ਦੇਖਿਆ? ਗੁਰੂ ਸਾਹਿਬ ਦਾ ਸਿਰਾ ਕੋਈ ਨਹੀਂ ਦੇਖ ਸਕਦਾ।
ਵੱਡਾ ਵੇ
ਹਸਤਾਵਲਵਰ ਪ੍ਰਗਟ ਕਰਕੇ ਗੁਰੂ ਸਾਹਿਬ ਗੁਰ ਕੀ ਸੇਵ ਕਰੇ ਭਗਤ ਕਰੇ ਕਿਆ ਪ੍ਰਾਣੀ, ਬ੍ਰਹਮੇ ਇੰਦਰ ਮਹੇਸ਼ ਨਾ ਜਾਣੀ। ਕਿਨੋਂ ਗੁਰੂ ਸਾਹਿਬ ਦਾ ਹਸਤਾਵਲਵਰ ਦੇਖਣਾ ਕੀਤਾ ਹੈ, ਬੇਅੰਤ ਹੈ।
ਵੱਡਾ ਬੇਪਰਵਾਹ,
ਉਹ ਵੱਡਾ ਤ੍ਰਿਕਾਲਵਾਦ ਰੂਪ ਬੇਪਰਵਾਹ ਪਰਮੇਸ਼ਰ ਦਾ ਰੂਪ ਸਤਿਗੁਰੂ ਹੈ।
ਸਤਿਗੁਰ ਮਿਲੈ ਤਾਂ ਪਾਰ ਪਵਾ।
ਜੇ ਸਤਿਗੁਰਾਂ ਨੂੰ ਮਿਲ ਪਵੇਗਾ ਤਾਂ ਭਈ ਸੰਸਾਰ ਸਮੁੰਦਰ ਤੋਂ ਪਾਰ ਪੈ ਸਕੇਗਾ।
ਮਝ ਭਰ ਦੁਖ ਬਦੁਖ,
ਜਿਹੜੇ ਸੰਸਾਰ ਵਿੱਚ ਲੱਗੇ ਰਹਿੰਦੇ ਆ ਉਹਨਾਂ ਨੂੰ ਮੱਝ ਭਰ ਦੁੱਖ ਦੁੱਖ, ਮੱਝ ਨੌ ਹਿਰਦੇ ਦੇ ਵਿੱਚ ਜੰਮਣ ਮਰਨ ਦਾ ਦੁੱਖ ਇੱਕ ਤਾਂ ਭਰਿਆ ਹੋਇਆ ਹੈ, ਫਿਰ ਦੁੱਖ ਵਿੱਚ ਹੋਰ ਦੁੱਖ ਹੈ। ਦੁੱਖ ਕਾਮ ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ, ਈਰਖਾ ਦਾ, ਵੈਰ ਦਾ, ਇਹ ਦੁੱਖਾਂ ਵਿੱਚ ਹੋਰ ਦੁੱਖ ਚਿੰਬੜੇ ਹੋਏ ਹਨ।
ਨਾਨਕ ਸੱਚੇ ਨਾਮ ਬਿਨ
ਸਤਿਗੁਰੂ ਜੀ ਕਹਿੰਦੇ ਸੱਚੇ ਅਕਾਲ ਪੁਰਖ ਦੇ ਨਾਮ ਤੋਂ ਬਿਨਾਂ
ਕਿਸੈ ਨਾ ਲੱਥੀ ਭੁੱਖ।
ਕਿਸੇ ਦੀ ਆਸਾ ਰੂਪੀ ਭੁੱਖ ਨਹੀਂ ਲਈ, ਆਸ ਬਣੀ ਰਹਿੰਦੀ ਹੈ ਪਦਾਰਥਾਂ ਦੀ, ਜੀਆਂ ਦੀ।
ਪੌੜੀ ਜਿਨੀ ਅੰਦਰ ਭਾਲਿਆ,
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਅੰਦਰੋਂ ਉਸ ਪਰਮੇਸ਼ਰ ਨੂੰ ਭਾਲਿਆ, ਖੋਜਿਆ ਹੈ,
ਗੁਰ ਸ਼ਬਦ ਸੁਹਾਵੈ।
ਜਿਨ੍ਹਾਂ ਨੇ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਅੰਦਰੋਂ ਖੋਜਿਆ ਹੈ, ਉਹ ਸੋਭਨੀਕ ਹੁੰਦੇ ਹਨ।
ਗੁਰ ਸਬ ਗੁਰ ਸ਼ਬਦ ਸੁਹਾਵੈ,
ਸਤਿਗੁਰਾਂ ਦੇ ਸ਼ਬਦ ਕਰਕੇ ਅੰਦਰੋਂ ਜਿਨ੍ਹਾਂ ਨੇ ਖੋਜ ਲਿਆ, ਉਹ ਸੁਹਾਵਾ ਸੋਭਨੀਕ ਹਨ।
ਜੋ ਇੱਛਨ ਸੋ ਫਲ ਪਾਏ ਦੇ।
ਉਹ ਜੋ ਮਨ ਵਾਂਝਤ ਇੱਛਾ ਕਰਨ, ਉਹ ਸਾਰੇ ਧਰਮ ਅਰਥ ਕਾਮ ਮੋਖ ਫਲ ਪਾ ਲੈਂਦੇ ਐ।
ਹਰ ਨਾਮ ਧਿਆਵੈ,
ਜੋ ਗੁਰਮੁਖ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਹਨ,
ਜਿਸਨੂੰ ਕਿਰਪਾ ਕਰੇ ਤਿਸ ਗੁਰ ਮਿਲੈ।
ਜਿਨ੍ਹਾਂ ਦੇ ਤੇ ਵਾਹਿਗੁਰੂ ਪੂਰਬ ਦੇ ਪੁੰਨਾਂ ਦਾ ਪ੍ਰੇਰਿਆ ਹੋਇਆ ਕਿਰਪਾ ਦ੍ਰਿਸ਼ਟੀ ਕਰੇ, ਉਹ ਸਤਿਗੁਰੂ ਜੀ ਦੇ ਨਾਲ ਮਿਲਦੇ ਹਨ।
ਸੋ ਹਰ ਗੁਣ ਗਾਵੈ,
ਉਹ ਵੀ ਸਤਿਗੁਰਾਂ ਨਾਲ ਮਿਲ ਕੇ ਗੁਰਮੁਖ ਪਿਆਰਾ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਂਦਾ ਹੈ।
ਧਰਮ ਰਾਏ ਤਿਨ ਕਾ ਮਿੱਤ ਹੈ।
ਉਹਨਾਂ ਪਿਆਰਿਆਂ ਦਾ ਧਰਮ ਰਾਜਾ ਜਿਵੇਂ ਜਨਕ ਰਾਜੇ ਨੂੰ ਜਾ ਕੇ ਕਰੇ ਬੇਨਤੀ, ਧਰਮ ਰਾਹੋਂ ਠਾਕੁਰ ਸੇਵਕ ਅਵਿਨਾਸੀ, ਇਉਂ ਇਸ ਪ੍ਰਕਾਰ ਗਹਿਣੇ ਧਰਨ, ਇੱਕ ਨਾਮ ਪਾਪਾਂ ਨਾਲ ਕਰੇ ਨਿਰਜਾਸੀ, ਪਾਖ ਸੰਗ ਪਾਪ ਨਾ ਪੁੱਜਣੀ, ਛੁੱਟੇ ਜੀ ਜੰਤ ਜਿਨ ਸੀ ਗਲੋਂ ਛੁੱਟੀ ਸਿਲਕ ਗਲ ਫਾਸੀ। ਇਸ ਪ੍ਰਕਾਰ ਸਾਧ ਸੰਗਤ ਜੀ ਧਰਮ ਰਾਜਾ ਨਾਮ ਧਿਆਨ ਸਾਜਣਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵੈ ਕੀਤੋ ਭਵਨ ਪੁਨੀਤ। ਅਧਿਆਤਮੀ ਹਰ ਗੁਣ ਤਾਸਮਨ ਜਪੇ ਏਕ ਮੁਰਾਰ, ਤਿਨ ਕੀ ਸੇਵਾ ਧਰਮ ਰਾ ਕਰੇ ਧਨ ਸਵਾਰਨ ਹਾਰ। ਧਰਮ ਰਾ ਉਹਨਾਂ ਦੇ ਨਾਲ ਪਿਆਰ ਕਰਦਾ ਹੈ।
ਧਰਮੀ ਨਾਲ ਬੋਲੇਂਦਾ ਮਿੱਠਾ, ਜਿਵੇਂ ਭਾਈ ਗੁਰਦਾਸ ਸਾਹਿਬ ਨੇ ਕਿਹਾ ਹੈ।
ਜਮ ਮਗ ਨਾ ਪਾਵੈ।
ਉਹਨਾਂ ਨੂੰ ਜਮਾਂ ਦੇ ਮਾਰਗ ਵਿੱਚ ਜਿੱਥੇ ਦਸ ਹਜ਼ਾਰ ਯੋਜਨ ਵਿੱਚ ਅੱਗ ਹੀ ਭੜ ਭੜ ਸਾਗਰ ਲਹਿਰ ਦਿੰਦੀ ਹੈ, ਇਹੋ ਜਿਹੇ ਜਿੱਥੇ ਲਹੂ ਤੇ ਪਾਕ ਦੀ ਨਦੀ ਹੈ, ਜਿੱਥੇ ਅਤਿਅੰਤ ਸਿਰ ਧਾਰ ਪਹਾੜ ਹਨ, ਉਸ ਰਸਤੇ 'ਚ ਨਹੀਂ ਉਹਨੂੰ ਪਾਉਂਦਾ।
ਹਰ ਨਾਮ ਧਿਆਵੈ ਦਿਨਸ ਰਾਤ।
ਜੰਮਣ ਮਰਨ ਦੇ ਰਸਤੇ 'ਚ ਨਹੀਂ ਉਹ ਪਾਇਆ ਜਾਂਦਾ।
ਹਰ ਨਾਮ ਤੇ
ਜੰਮਣ ਤੇ ਮੱਗ ਮੌਤ ਦੇ ਰਸਤੇ ਨਹੀਂ ਉਹ ਪਾਇਆ ਜਾਂਦਾ।
ਹਰ ਨਾਮ ਧਿਆਵੈ ਦਿਨਸ ਰਾਤ।
ਜੋ ਪਰਮੇਸ਼ਰ ਦੇ ਨਾਮ ਨੂੰ ਰਾਤ ਦਿਨ ਧਿਆਉਂਦੇ ਹਨ, ਉਹ ਹਰੀ ਨਾਮੀ ਵਿੱਚ ਪਰਮੇਸ਼ਰ 'ਚ ਸਮਾ ਜਾਂਦੇ, ਲੀਨ ਹੋ ਜਾਂਦੇ, ਸਾਹਿਬ ਫਰਮਾਉਂਦੇ ਹਨ।
ਹਰ ਨਾਮ ਸਮਾਵੈ। ਸ਼ਲੋਕ ਮਹੱਲਾ ਪਹਿਲਾ। ਸੁਣੀਐ ਏਕ ਵਖਾਣੀਐ।
ਸਤਿਗੁਰਾਂ ਦੇ ਪਾਸ ਸਿੱਖਾਂ ਵੱਲੋਂ ਪ੍ਰਸ਼ਨ ਹਨ। ਹੇ ਸਤਿਗੁਰੂ ਮਹਾਰਾਜ ਸਾਹਿਬ ਜੀ, ਸੁਣੀਦਾ ਵੀ ਪਰਮੇਸ਼ਰ ਨੂੰ ਹੈ। ਇੱਕ ਸਾਰੇ ਵੇਦ ਸ਼ਾਸਤਰ ਵਾਲੇ ਵੀ ਕਥਨ ਕਰਦੇ ਕਿ ਕੋਈ ਉਦਾਇਤ ਰੂਪ ਪਰਮੇਸ਼ਰ ਹੈ।
ਸੁਰਗ
ਸਰੋਤੇ ਵਰਕੇ ਸੁਣੀਦਾ ਵੀ ਹੈ, ਅਤੇ ਵੇਦ ਸ਼ਾਸਤਰਾਂ ਵਾਲੇ ਜਿਹੜੇ ਤੱਤ ਵੇਤੇ ਉਹ ਵੀ ਇੱਕੇ ਦਾ ਹੀ ਕਥਨ ਕਰਦੇ ਆ।
ਸੁਰਗ ਮਿਰਤ ਪਇਆਲ।
ਕਹਿੰਦੇ ਸਵਰਗ ਵਿੱਚ ਵੀ ਇੱਕੋ ਹੀ ਹੈ, ਮਾਤ ਲੋਕ 'ਚ ਵੀ ਇੱਕੋ ਹੀ ਹੈ, ਪਤਾਲ ਵਿੱਚ ਵੀ ਇੱਕੋ ਹੀ ਪਰਮੇਸ਼ਵਰ ਹੈ।
ਹੁਕਮ ਨਾ ਜਾਈ ਮੇਟਿਆ।
ਸਵਰਗ ਦੇ ਲੋਕਾਂ ਤੇ ਵੀ ਹੁਕਮ ਉਸ ਦਾ ਹੈ, ਮਾਤ ਲੋਕ ਦੇ ਲੋਕਾਂ ਤੇ ਵੀ ਉਸ ਦਾ ਹੁਕਮ ਹੈ, ਪਤਾਲ ਦੇ ਲੋਕ ਅਮਰੀਕਾ ਦੀ ਨਿਆਈ ਉਹਨਾਂ ਤੇ ਹੁਕਮ ਹੈ, ਉਹਦਾ ਹੁਕਮ ਕਿਸੇ ਦੇ ਪਾਸੋਂ ਮੇਟਿਆ ਨਹੀਂ ਜਾਂਦਾ।
ਜੋ ਲਿਖਿਆ ਸੋ ਨਾਲ।
ਜੋ ਜੀਆਂ ਨੇ ਕਰਤੱਵ ਕੀਤਾ ਉਹ ਲਿਖਿਆ ਗਿਆ ਹੈ, ਸਾਰਿਆਂ ਦੇ ਨਾਲ ਹੈ ਭੋਗਣ ਵਾਸਤੇ, ਫਰਿਸ਼ਤ ਬਣੀ ਹੋਈ ਹੈ ਸਾਰਿਆਂ ਦੇ ਅੰਤःਕਰਨ 'ਚ। ਉਹ ਲਿਖਤ ਹੈ, ਜਿਉਂ ਬਾਲਕ ਅਵਸਥਾ ਤੋਂ ਸੁਰਤ ਸੰਭਾਲੀ ਹੈ, ਜੋ ਜੋ ਕੰਮ ਕੀਤੇ ਵੇਖ ਲਓ ਅੰਦਰ ਲਿਖੇ ਪਏ, ਉੱਕਰੇ ਪਏ ਹੈ, ਇਹ ਨਾਲ ਰਹਿਣਾ ਹੈ।
ਕੌਣ ਮੂਆ ਕੌਣ ਮਾਰਸੀ।
ਹੇ ਪ੍ਰਸ਼ਨ ਹਨ ਸਿੱਖਾਂ ਦੇ, ਹੇ ਮਹਾਰਾਜ, ਕੌਣ ਸੰਸਾਰ ਵਿੱਚ ਮਰਿਆ ਹੈ ਅਤੇ ਕੌਣ ਉਹਨੂੰ ਮਾਰਦਾ ਸੀ, ਕੌਣ ਮਾਰੇਗਾ?
ਕੌਣ ਆਵੈ ਕੌਣ ਜਾਏ।
ਇਹ ਜਨਮ ਧਾਰ ਕੇ ਮਹਾਰਾਜ ਆਉਂਦਾ ਕੌਣ ਦੁਨੀਆ 'ਚ, ਤੇ ਮਿਰਤੂ ਹੋ ਕੇ ਜਾਂਦੀ ਕਿਹੜੀ ਚੀਜ਼ ਹੈ?
ਕੌਣ ਰਹਿਸੀ ਨਾਨਕਾ।
ਅਤੇ ਕੌਣ ਰਹਿਸੀ ਪ੍ਰਸੰਨਤਾ ਦੇ ਨਾਲ ਆਨੰਦ ਸਹਿਤ ਹੋ ਕੇ ਕੌਣ ਪ੍ਰਸੰਨ ਹੋ ਕੇ ਰਹੇਗਾ, ਰਸ ਇਸਤਿਤ ਹੋ ਕੇ ਕੌਣ ਰਹੇਗਾ?
ਜਾ ਮਨ ਰਤਾ ਨਾਏ। ਜਾ ਮਨ ਰਤਾ ਨਾਏ।
ਨਹੀਂ, ਕੌਣ ਰਹਿਸੀ ਨਾਨਕਾ?
ਕਿਸ ਕੀ ਸੁਰਤ ਸਮਾਏ।
ਕਿਹਦੀ ਸੁਰਤ ਪਰਮੇਸ਼ਰ 'ਚ ਲੀਨ ਹੋਵੇਗੀ? ਕੌਣ ਪੁਰਖ ਹੈ ਜਿਹਦੀ ਸੁਰਤ ਵਾਹਿਗੁਰੂ 'ਚ ਲੀਨ ਹੋਵੇਗੀ? ਇੰਨੇ ਇਹ ਛੇ ਪ੍ਰਸ਼ਨ ਹੈ। ਇਹਨਾਂ ਦਾ ਉੱਤਰ ਗੁਰੂ ਸਾਹਿਬ ਨੰਬਰਵਾਰ ਕਹਿੰਦੇ ਹਨ।
ਮਹੱਲਾ ਪਹਿਲਾ। ਹਉ ਮੂਆ ਮੈਂ ਮਾਰਿਆ,
ਹੇ ਭਾਈ, ਹਉਮੈ ਕਰਕੇ ਜੀਵ ਮਰ ਗਿਆ। ਜੇ ਹਉਮੈ ਨਾ ਕਰੇ ਮਰੇ ਨਾ, ਜੇ ਹਉਮੈ ਨੇ ਇਸ ਨੂੰ ਮਾਰ ਲਿਆ ਹੈ, ਮਰਿਆ ਹੈ ਹਉਮੈ ਕਰਕੇ।
ਪੌਣ ਵਹਿ ਮੈਂ ਮਾਰਿਆ,
ਕੀ ਕਰਦਾ ਹਉ ਅਤੇ ਮੈਂ ਇਹਨੂੰ ਮਾਰ ਲਿਆ ਮਮਤਾ ਨੇ, ਹਉਮੈ ਕਰਕੇ ਮਰ ਗਿਆ ਤੇ ਮਮਤਾ ਨੇ ਇਸ ਨੂੰ ਮਾਰ ਲਿਆ ਹੈ।
ਪੌਣ ਵਹਿ ਦਰਿਆਉ।
ਅਤੇ ਦੂਜਾ ਤੀਜਾ ਪ੍ਰਸ਼ਨ ਸੀ ਪਿੱਛੇ ਕਿਸ ਕੌਣ ਆਵੇ ਕੌਣ ਜਾਏ, ਇਹੋ ਹੀ ਹੈ ਨਾ,
ਕੌਣ ਮੂਆ ਕੌਣ ਮਾਰਸੀ, ਕੌਣ ਆਵੇ ਕੌਣ
ਕੌਣ ਕੌਣ ਆਵੇ ਕੌਣ ਜਾਏ, ਇਹਦਾ ਉੱਤਰ ਦਿੰਦੇ ਹਨ।
ਪੌਣ ਵਹਿ ਦਰਿਆਉ।
ਕਹਿੰਦੇ ਜਿਸ ਵਕਤ ਦਰਿਆ ਵਿੱਚ ਪੌਣ ਵਗਦੀ ਉਹਦੇ ਨਾਲ ਲਹਿਰਾਂ ਉੱਠਦੀਆਂ, ਇਸੇ ਪ੍ਰਕਾਰ ਵਾਸ਼ਨਾ ਰੂਪੀ ਪੌਣ ਜਿਨ੍ਹਾਂ ਦੇ ਵਗੀ ਹੈ ਉਹ ਦਰਿਆ ਵਾਂਗੂ ਲਹਿਰ ਜਿਵੇਂ ਉੱਠ ਖੜੋਂਦੀ ਹੈ ਜੰਮ ਪੈਂਦੇ ਹੈ ਤੇ ਲਹਿਰ ਜਿਵੇਂ ਮਿਟ ਜਾਂਦੀ ਹੈ ਇਸ ਤਰ੍ਹਾਂ ਮਰ ਜਾਂਦੇ ਹੈ। ਇਉਂ ਲਹਿਰ ਦੀ ਨਿਆਈਂ ਆਉਂਦੇ ਜਾਂਦੇ ਜਿਨ੍ਹਾਂ ਦੇ ਅੰਦਰ ਪੌਣ ਹੈ, ਵਾਸ਼ਨਾ ਕਰਕੇ ਸੰਸਾਰ ਰੂਪੀ ਦਰਿਆ ਵਿੱਚ ਲਹਿਰਾਂ ਵਾਂਗੂ ਉਹ ਵਹਿੰਦੇ ਰਹਿੰਦੇ ਜੰਮਣ ਮਰਨ ਦੇ ਵਿੱਚ। ਇਹ ਉੱਤਰ ਦਿੱਤਾ ਇਕੱਠਾ ਹੀ।
ਤ੍ਰਿਸ਼ਨਾ ਥੱਕੀ ਨਾਨਕਾ,
ਫੇਰ ਮਹਾਰਾਜ ਜੀ ਪ੍ਰਸ਼ਨ ਸੀ ਹੋਰ ਇੱਕ, ਉਹ ਕਿਹੜਾ ਸੀ?
ਕੌਣ ਰਹਿਸੀ ਨਾਨਕਾ।
ਕੌਣ ਰਹਿਸੀ ਨਾਨਕਾ, ਰਹੂਗਾ ਕੌਣ ਇਸ ਦੇ ਵਿੱਚ ਜਨ ਸੰਸਾਰ 'ਚ?
ਤ੍ਰਿਸ਼ਨਾ ਥੱਕੀ ਨਾਨਕਾ,
ਗੁਰੂ ਸਾਹਿਬ ਕਹਿੰਦੇ ਜਿਹਦੀ ਤ੍ਰਿਸ਼ਨਾ ਰਸਾਂ ਕਸਾਂ ਦੇ ਭੋਗਣਾ ਉਹਨਾਂ ਥੱਕ ਗਈ ਹੈ ਨਾ, ਮਿਟ ਗਈ ਹੈ, ਉਹ ਚੱਲ ਹੋ ਕੇ ਸਥਿਤ ਹੋ ਕੇ ਰਹੇਗਾ ਵਾਹਿਗੁਰੂ ਵਿੱਚ।
ਜਾ ਮਨ ਰਤਾ ਨਾਇ।
ਤ੍ਰਿਸ਼ਨਾ ਕਿਹਦੀ ਮਿਟੀ ਹੈ? ਕਹਿੰਦੇ ਜਦੋਂ ਮਨ ਨਾਮ 'ਚ ਰੰਗਿਆ ਗਿਆ ਜਿਨ੍ਹਾਂ ਦਾ, ਉਹਨਾਂ ਤ੍ਰਿਸ਼ਨਾ ਨਿਵਰਤ ਹੋਈ ਹੈ, ਉਹ ਜੰਮਣ ਮਰਨ ਤੋਂ ਰਹਿਤ ਹੋ ਕੇ ਸਥਿਤ ਰਹਿਣਗੇ।
ਲੋਇਣ ਰਤੇ ਲੋਇਣੀ,
ਹੁਣ ਛੇਵਾਂ ਪ੍ਰਸ਼ਨ ਰਹਿ ਗਿਆ ਵੀ ਕਿਸ ਕੀ ਸੁਰਤ ਸਮਾਏ, ਸੁਰਤ ਕਿਹਦੀ ਪਰਮੇਸ਼ਰ 'ਚ ਲੀਨ ਹੋਵੇਗੀ? ਤਾਂ ਇਹ ਦੱਸਦੇ ਹਨ
ਲੋਇਣ ਰਤੇ ਲੋਇਣੀ,
ਜਿਨ੍ਹਾਂ ਦੀਆਂ ਲੋਇਣ ਅੱਖਾਂ, ਲੋਇਣੀ ਨਾਮ ਪ੍ਰਕਾਸ਼ ਦਾ ਰੂਪ ਜੋ ਪਰਮੇਸ਼ਰ ਹੈ ਸਾਰਿਆਂ ਦਾ ਲੋਏ ਪ੍ਰਕਾਸ਼ਤਾ ਹੈ, ਉਹਦੇ ਵੇਖਣ ਵਿੱਚ ਜਿਹਦੀਆਂ ਅੱਖਾਂ ਲੰਗੀਆਂ ਹਨ, ਹਰ ਵਕਤ ਉਸ ਵਾਹਿਗੁਰੂ ਨੂੰ ਵੇਖਦੇ ਆ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤਰ ਜਾਈ ਲਖਿਆ। ਲੋਇਣੀ ਪ੍ਰਕਾਸ਼ ਦਾ ਰੂਪ ਵੀ ਜਿਨ੍ਹਾਂ ਦੇ ਲੋਇਣ ਨੇਤਰ ਹਰ ਵਕਤ ਲੱਗੇ ਹੋਏ, ਅੰਦਰੋਂ ਮਨ ਬੁੱਧ,
ਕੰਨੀ ਸੁਰਤ ਸਮਾਏ।
ਕੰਨਾਂ ਵਿੱਚ ਜਿਨ੍ਹਾਂ ਦੇ ਪਰਮੇਸ਼ਰ ਦੀ ਗਿਆਤ ਸਮਾਈ ਹੋਈ ਹੈ। ਜੇਤਾ ਸੁਣਨਾ ਤੇਤਾ ਨਾਮ, ਜੋ ਕੁਝ ਸੁਣਦੇ ਕਿਸੇ ਦੀ ਉਸ ਤੋਂ ਨਿੰਦਿਆ ਨਹੀਂ ਸੁਣਦੇ, ਮਹਾਰਾਜ ਦੇ ਨਾਮ ਦੇ ਵਿੱਚ ਮਸਤ ਹੋ ਕੇ ਜਿਨ੍ਹਾਂ ਦੇ ਕੰਨਾਂ 'ਚ ਆਵਾਜ਼ਾਂ ਹਰ ਵਕਤ ਨਾਮ ਦੀਆਂ ਧੁਨਾਂ ਹੀ ਪੈਂਦੀਆਂ ਰਹਿੰਦੀਆਂ ਹਨ, ਇੰਨਾ ਚਿੱਤ ਇਕਾਗਰ ਹੋ ਗਿਆ ਜਿਸ ਦਾ।
ਜੀਵ ਰਸਾਇਣ ਚੂਨੜੀ,
ਅਤੇ ਜ਼ਬਾਨ ਜਿਹਦੀ ਰਸਾਂ ਦਾ ਘਰ ਬਣ ਗਈ ਹੈ, ਪਰਮੇਸ਼ਰ ਦੇ ਨਾਮ ਦੇ ਰਸ ਦੇ ਘਰ ਨੂੰ ਚੂਨੜੀ ਨਾਲ ਚੂੰਡਦੀ ਰਹਿੰਦੀ ਹੈ, ਹਰ ਵਕਤ ਮਹਾਰਾਜ ਦੇ ਨਾਮ ਨੂੰ ਚੂੰਡਦੀ ਰਹਿੰਦੀ ਹੈ। ਜਿਸ ਪ੍ਰਕਾਰ ਬੱਚੇ ਮਾਤਾ ਦੇ ਅਸਤਨ ਨੂੰ ਚੂੰਡਦੇ ਰਹਿੰਦੇ ਹਨ, ਇਸੇ ਪ੍ਰਕਾਰ ਜਿਹਨ ਪਰਮੇਸ਼ਰ ਦੇ ਨਾਮ ਨੂੰ ਚੂੰਡਦੀ ਰਹਿੰਦੀ ਹੈ, ਹਰ ਵਕਤ ਜ਼ਬਾਨ ਉਚਾਰਨ 'ਚ ਲੱਗੀ ਰਹਿੰਦੀ ਹੈ। ਚੂਨੜੀ ਨਾ ਸਾ ਚੂ ਚੂਹੇ ਰੰਗ ਵਾਲੀ, ਗਾੜ੍ਹੇ ਪ੍ਰੇਮ ਰੰਗ ਵਿੱਚ ਰੰਗੀ ਗਈ ਹੈ ਜਿਨ੍ਹਾਂ ਦੀ ਚਿੱਤ ਦੀ ਬਿਰਤੀ। ਤੇ ਚੂਨੜੀ ਚੀਨ ਦੀ ਹੈ ਜਿਹੜੀ ਪਰਮੇਸ਼ਰ ਦੇ ਨਾਮ ਦੇ ਰਸ ਨੂੰ
ਰਤੀ ਲਾਲ ਰਤੀ ਲਾਲ ਲਵਾਏ,
ਲਾਲ ਜੋ ਪਿਆਰਾ ਪਰਮੇਸ਼ਰ ਉਹਦੇ ਲਵਾ ਉਚਾਰਨ ਵਿੱਚ ਜਿਨ੍ਹਾਂ ਦੀ ਜ਼ਬਾਨ ਰੰਗੀ ਹੋਈ ਹੈ, ਅੰਦਰੋਂ ਹਰ ਵਕਤ ਜੁੜੀ ਰਹਿੰਦੀ ਹੈ।
ਅੰਦਰ ਮੁਸਕ ਝਕੂਲਿਆ,
ਜਿਨ੍ਹਾਂ ਦਾ ਅੰਦਰੋਂ ਮਨ ਪਰਮੇਸ਼ਰ ਦੀ ਭਗਤੀ ਤੇ ਗਿਆਨ ਰੂਪੀ ਮੁਸ਼ਕੰਬਰ ਦੇ ਨਾਲ ਹੈ, ਅਤਰ ਫਲੇਲ ਦੀ ਖੁਸ਼ਬੂ ਦੇ ਨਾਲ, ਜਿਵੇਂ ਕਸਤੂਰੀ ਦੀ ਮੁਸ਼ਕ ਹੁੰਦੀ ਹੈ, ਉਹਦੇ ਜਿਹਦਾ ਅੰਦਰੋਂ ਝਕੋਲਿਆ ਡੁਬੋਇਆ ਹੋਇਆ ਮਨ ਤਾਰ ਤਾਰ ਵਿੱਚੋਂ ਰੰਗ ਚੜ੍ਹ ਗਿਆ ਜਿਨ੍ਹਾਂ ਦੇ ਪਰਮੇਸ਼ਰ ਦੇ ਪ੍ਰੇਮ ਦਾ, ਖੁਸ਼ਬੂ ਦਾ,
ਕੀਮਤ ਕਹੀ ਨਾ ਜਾਏ,
ਉਹ ਭਾਈ ਉਹਦੀ ਸੁਰਤ ਵਾਹਿਗੁਰੂ 'ਚ ਸਮਾਵੇਗੀ, ਉਹਦੀ ਕੀਮਤ ਨਹੀਂ ਕਹੀ ਜਾ ਸਕਦੀ, ਐਸਾ ਅਮੋਲਕ ਜੀਵਨ ਹੋ ਗਿਆ ਹੈ। ਇਉਂ ਸੁਰਤ ਸਮਾਵੇਗੀ ਜਿਨ੍ਹਾਂ ਦੇ ਸਾਰੇ ਇੰਦਰੀਏ ਮਨ ਉਸ ਦੇ ਵਿੱਚ ਲੱਗੇ ਹੋਏ ਹੈ, ਉਹਨਾਂ ਦੀ ਸੁਰਤ ਵਾਹਿਗੁਰੂ 'ਚ ਜਾ ਕੇ ਲੀਨ ਹੋਵੇਗੀ।
ਕੀਮਤ ਕਹੀ ਨਾ ਜਾਏ।
ਉਸ ਪਿਆਰਿਆਂ ਦੀ ਕੀਮਤ ਮੁੱਲ ਨਹੀਂ ਕਿਹਾ ਜਾ ਸਕਦਾ ਗੁਣਾਂ ਦਾ।
ਪੌੜੀ ਇਸ ਜੁਗ ਮਹਿ ਨਾਮ ਨਿਧਾਨ ਹੈ,
ਹੇ ਭਾਈ, ਇਹ ਸੰਸਾਰ ਯੁੱਗ ਦੇ ਅੰਦਰ ਪਰਮੇਸ਼ਰ ਦੇ ਨਾਮ ਦਾ ਹੀ ਖਜ਼ਾਨਾ ਹੈ।
ਨਾਮੋ ਨਾਲ ਚੱਲੈ,
ਇਹ ਪਰਮੇਸ਼ਰ ਦਾ ਨਾਮ ਹੀ ਪਰਲੋਕ 'ਚ ਨਾਲ ਚੱਲੇਗਾ ਸਹਾਇਤਾ ਕਰਨ ਵਾਸਤੇ।
ਇਹੋ ਅਖੁੱਟ ਕਦੇ ਨਾ ਨਿਖੁੱਟਈ।
ਇਹ ਨਾ ਮੁੱਕਣ ਵਾਲਾ ਖਜ਼ਾਨਾ ਹੈ, ਕਦੇ ਨਖੁੱਟੇਗਾ ਥੁੜੇਗਾ ਨਹੀਂ, ਕਦੇ ਮੁੱਕੇਗਾ ਨਹੀਂ।
ਖਾਏ ਖਰਚਿਓ ਪੱਲੇ,
ਆਪ ਖਾਓ, ਧਾਰਨ ਕਰੋ, ਖਰਚ ਨਾ ਕਰੋ ਸਾਧ ਸੰਗਤ ਜੀ ਹੋਰਨਾਂ ਅਧਿਕਾਰੀਆਂ ਦੇ ਤਾਈਂ। ਹਿਰਦੇ ਰੂਪੀ ਪੱਲੇ ਵਿੱਚ ਬੰਨ੍ਹ ਕੇ ਰੱਖੋ, ਆਪ ਖਾਓ। ਇਸ ਪ੍ਰਕਾਰ ਪ੍ਰੇਮ ਰੂਪੀ ਪੱਲੇ ਵਿੱਚ ਜਦੋਂ ਧਾਰਨ ਕਰੋਗੇ, ਆਪ ਖਾਓਗੇ, ਖਰਚੋਗੇ ਪੱਲੇ ਵਿੱਚੋਂ ਹੀ, ਕਿ ਤੋਂ ਮੰਗਣਾ ਨਹੀਂ ਤੁਹਾਨੂੰ ਪਵੇਗਾ।
ਹਰ ਜਨ ਨੇੜ ਨਾ ਆਵਈ।
ਜਿਹੜੇ ਹਰੀ ਦੇ ਮਹਾਰਾਜ ਦੇ ਜਨ ਭਗਤ ਹੋਏ ਹੈ, ਉਹਨਾਂ ਦੇ ਮਹਾਰਾਜ ਕਦੇ ਨੇੜੇ ਨਹੀਂ ਆ ਸਕੇਗਾ।
ਜਮ ਕੰਕਰ ਜਮ ਕੱਲੈ,
ਇਹ ਜਿਹੜੇ ਜਮ ਦੇ ਕੰਕਰ, ਜਮ ਕਾਲ ਦੇ ਜਿਹੜੇ ਕੰਕਰ ਹਨ ਦੂਤ, ਅਜਰਾਈਲ ਨੇਕਾਈਲ ਆਦਿਕ, ਇਹ ਨੇੜੇ ਨਹੀਂ ਆ ਸਕਣ ਦੇ ਜਮ ਕਾਲ ਦੇ ਜਿਹੜੇ ਦੂਤ ਹੈ। ਤੇ ਜੰਮਣ ਤੇ ਕਾਲ ਮਰਨ, ਜੰਮਣਾ ਤੇ ਮਰਨਾ ਵੀ ਨਹੀਂ ਹੋਵੇਗਾ, ਤੇ ਜਮ ਦੇ ਦੂਤ ਵੀ ਨਹੀਂ ਨੇੜੇ ਆ ਸਕਣਗੇ, ਜਮ ਵੀ ਚਿੰਬੜ ਨਹੀਂ ਸਕੇਗਾ। ਅਤੇ ਜਮ ਜਿਹੜਾ ਹੈ ਇਹ ਜੰਮਣਾ ਮਰਨਾ ਜਿਹੜਾ ਤੇ ਕਾਲ ਦਾ ਸਮਾਂ ਵੀ ਨਹੀਂ ਆ ਸਕੇਗਾ। ਇਉਂ ਜੰਮਣ ਮਰਨ ਦੀ ਕਲਾ ਲੜਾਈ ਵੀ ਮੁੱਕ ਜਾਏਗੀ ਤੇ ਜਮ ਦੇ ਦੂਤ ਵੀ ਨੇੜੇ ਨਹੀਂ ਆ ਸਕਣਗੇ। ਜਮ ਕੱਲਾ ਜਿਹੜਾ ਜੰਮਣਾ ਹੈ ਵਾਰ-ਵਾਰ, ਇਹ ਕਲਾ ਵਿਦਿਆ ਕਰਕੇ ਹੀ ਹੈ। ਇਸ ਜੰਮਣ ਦਾ ਵੀ ਕਾਲ ਹੋ ਜਾਏਗਾ ਵਾਸ਼ਨਾ ਦੇ ਮੁੱਕਣੇ ਕਰਕੇ। ਜੰਮਣਾ ਤੇ ਮਰਨਾ ਵੀ ਮਿਟ ਜਾਣਗੇ, ਜਮ ਦੇ ਦੂਤ ਵੀ ਨੇੜੇ ਨਹੀਂ ਆ ਸਕਣਗੇ।
ਸੇ ਸਾਹ ਸੱਚੇ ਵਣਜਾਰਿਆ,
ਉਹ ਸੱਚੇ ਸ਼ਾਹੂਕਾਰ ਹਨਗੇ ਗੁਰੂ ਤਤਵੇਤੇ, ਤੇ ਉਹ ਬਣਜਾਰੇ ਸਿੱਖ ਹਨ ਸੱਚੇ।
ਜਿਨ ਹਰ ਧਨ ਪੱਲੇ।
ਜਿਨ੍ਹਾਂ ਗੁਰਾਂ ਦੇ ਪਾਸ ਪਰਮੇਸ਼ਰ ਦਾ ਨਾਮ ਰੂਪੀ ਧਨ ਪੱਲੇ ਹੈ, ਸੋ ਸਤਿਗੁਰ ਜੀ ਹਿਰਦੇ ਹਰ ਨਾਉ। ਤੇ ਜਿਨ੍ਹਾਂ ਸਿੱਖਾਂ ਦੇ ਪੱਲੇ 'ਚ ਨਾਮ ਹੈ ਗੁਰ ਸਤਿਗੁਰ ਕਾ ਸਿੱਖ ਖਾਸੋ ਭਲ ਕੇ ਉੱਠ ਹਰ ਨਾਮ ਤੇ ਆਵੇ। ਹਿਰਦੇ ਰੂਪੀ ਪੱਲੇ ਜਿਨ੍ਹਾਂ ਦੇ ਪਰਮੇਸ਼ਰ ਦਾ ਨਾਮ ਰੂਪੀ ਧਨ ਹੈ, ਉਹ ਸ਼ਾਹੂਕਾਰ ਤਤਵੇਤੇ ਤੇ ਉਹ ਬਣਜਾਰੇ ਸਿੱਖ ਵੀ ਸੱਚੇ ਹਨ।
ਹਰ ਕਿਰਪਾ ਤੇ ਹਰ ਪਾਈਐ,
ਹੇ ਭਾਈ, ਹਰੀ ਅਕਾਲ ਪੁਰਖ ਦੀ ਜਦੋਂ ਕਿਰਪਾ ਹੋਵੇ ਤਾਂ ਹਰੀ ਅਕਾਲ ਪੁਰਖ ਨੂੰ ਪਾਈਦਾ ਹੈ।
ਜਾਂ ਆਪ ਹਰ ਘੱਲੈ।
ਜਦੋਂ ਆਪ ਹਰੀ ਗੁਰੂ ਸਾਹਿਬ ਦੇ ਪਾਸ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਇਹ ਸਿੱਖ ਦੇ ਤਾਈਂ ਘੱਲਣਾ ਕਰੇ ਤੇ ਸਤਿਗੁਰਾਂ ਦੇ ਪਾਸੋਂ ਨਾਮ ਧਨ ਪ੍ਰਾਪਤ ਹੁੰਦਾ ਹੈ।
ਸ਼ਲੋਕ ਮਹੱਲਾ ਤੀਜਾ। ਮਨਮੁਖ ਵਾਪਾਰੈ ਸਾਰ ਨਾ ਜਾਣਨੀ,
ਜਿਹੜੇ ਮਨਮੁਖ ਲੋਕ ਹੈ ਉਹ ਹੋਰ ਵਪਾਰਾਂ 'ਚ ਫਸੇ ਰਹਿੰਦੇ ਹੈ, ਨਾਮ ਦੇ ਵਪਾਰ ਤਨ ਮਨ ਧਨ ਦੇ ਕੇ ਗੁਰਾਂ ਦੇ ਪਾਸੋਂ ਖਰੀਦਣ ਦੀ ਖਬਰ ਨਹੀਂ ਜਾਣਦੇ।
ਬਿਖ ਵਿਹਾਜੈ ਬਿਖ ਸੰਗ੍ਰਹਿ,
ਉਹ ਬਿਉ ਰੂਪ ਮਾਇਆ ਨੂੰ ਇਕੱਠੀ ਕਰਦੇ ਹੈ ਅਤੇ ਵਿਹਾਜੈ ਖਰੀਦਦੇ ਹਨਗੇ ਬਿਉ ਵਿਸ਼ਿਆਂ ਨੂੰ, ਤੇ ਬਿਉ ਹੀ ਅੰਤ ਨੂੰ ਪਰਲੋਕ ਵਾਸਤੇ ਵਿਸ਼ਿਆਂ ਦੀ ਮਾਇਆ ਜਿਹੜੇ ਵਿਕਾਰ ਹਨ ਇਹਨਾਂ ਨੂੰ ਸੰਗਰੇ ਇਕੱਠੇ ਕਰਦੇ ਹਨ।
ਬਿਖ ਸਿਉ ਧਰੈ ਪਿਆਰ।
ਬਿਉ ਰੂਪ ਮਾਇਆ ਵਿੱਚ ਹੀ ਪ੍ਰੇਮ ਰੱਖਦੇ ਹਰ ਵਕਤ।
ਬਾਹਰਹੁ ਪੰਡਤ ਸਦਾਇ ਦੇ,
ਬਾਹਰੋਂ ਤਾਂ ਆਪਣੇ ਆਪ ਨੂੰ ਵਿਦਵਾਨ ਸਦਾਉਂਦੇ ਹਨ,
ਮਨਹੁ ਮੂਰਖ ਗਾਵਾਰ।
ਮਨ 'ਚ ਧਾਰਨ ਸ਼ਕਤੀ ਤੋਂ ਬਗੈਰ ਮੂਰਖ ਹਨਗੇ, ਗਵਾਰ ਚੰਡਾਲਾਂ ਦੀ ਨਿਆਈ ਹਨ, ਗਵਾਰ ਬਸਮਝ ਹਨ।
ਹਰ ਸਿਉ ਚਿਤ ਨਾ ਲਾਇਨੀ,
ਪਰਮੇਸ਼ਰ ਦੇ ਨਾਲ ਚਿੱਤ ਦੀ ਬਿਰਤੀ ਨਹੀਂ ਉਹ ਲਾ ਸਕਦੇ ਹਨ।
ਬਾਦੀ ਧਰਨ ਪਿਆਰ।
ਉਹ ਤਾਂ ਝਗੜਿਆਂ ਦੇ ਵਿੱਚ ਹੀ ਪਿਆਰ ਪਾਈ ਰੱਖਦੇ ਹਨ, ਹਰ ਵਕਤ ਝਗੜੇ ਕਰਦੇ ਰਹਿੰਦੇ ਹਨ।
ਵਾਦਾ ਕੀਆ ਕਰਨ ਕਹਾਣੀਆਂ,
ਉਹ ਝਗੜਿਆਂ ਦੀਆਂ ਕਹਾਣੀਆਂ ਕਰਦੇ ਰਹਿੰਦੇ ਹਨ। ਆ ਭਾਈ ਅਜੈਬ ਸਿੰਘ
ਕੀਆ ਕਰਨ ਵਾਦੀ ਧਰਨ ਪਿਆਰ।
ਬਾਦੋਂ ਝਗੜਿਆਂ ਵਿੱਚ ਹੀ ਪਿਆਰ ਧਾਰਦੇ ਹਨ। ਉਹ
ਵਾਦਾ ਕੀਆ ਕਰਨ ਕਹਾਣੀਆਂ,
ਝਗੜਿਆਂ ਦੀਆਂ ਕਹਾਣੀਆਂ ਕਰਦੇ ਰਹਿੰਦੇ ਹਨ ਕਿ ਮੈਂ ਇੰਨੀਆਂ ਸਭਾ ਜਿੱਤੀਆਂ, ਪੰਜ ਸੌ ਰੁਪਇਆ ਮੈਂ ਸਭਾ ਜਿੱਤਣ ਦਾ ਲੈਂਦਾ ਹਾਂ।
ਕੂੜ ਬੋਲ ਕਰਹਿ ਆਹਾਰ।
ਝੂਠ ਬੋਲ ਬੋਲ ਕੇ ਹੀ ਉਹ ਭੋਜਨ ਖਾਣਾ ਕਰਦੇ ਹਨਗੇ, ਉਹਦਾ ਖੁਰਾਕ ਹੀ ਝੂਠ ਬੋਲਣਾ ਹੈ।
ਜਗ ਮਹਿ ਰਾਮ ਨਾਮ ਹਰ ਨਿਰਮਲਾ,
ਜੱਗ ਦੇ ਜਦੋਂ ਭਾਈ ਪਰਮੇਸ਼ਰ ਦਾ ਨਾਮ ਹੀ ਹਰੀ ਦਾ ਨਿਰਮਲ ਉਜਲ ਹੈ।
ਹੋਰ ਮੈਲਾ ਸਭ ਆਕਾਰ।
ਹੋਰ ਜਿਨ੍ਹਾਂ ਆਕਾਰਾਂ ਵਿੱਚ ਚਿੱਤ ਲੱਗਾ ਹੈ ਜੀਆਂ ਦਾ, ਸਭ ਮੈਲੇ ਹੀ ਹਨ।
ਨਾਨਕ ਨਾਮ ਨਾ ਚੇਤਨੀ,
ਜੋ ਮਹਾਰਾਜ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਚੇਤੇ ਨਹੀਂ ਭਾਈ ਕਰਦੇ,
ਹੋਏ ਮੈਲੇ ਮਰਹਿ ਗਵਾਰ।
ਉਹ ਮੈਲੇ ਪਵਿੱਤਰ ਹੋ ਕੇ ਮਰਨਗੇ, ਗਵਾਰ ਬਸਮਝ ਹਨਗੇ, ਪਾਪਾਂ ਦੀ ਮੈਲ ਕਰਕੇ ਮੈਲੇ ਹੋ ਕੇ ਮਰਨਗੇ।
ਮਹੱਲਾ ਤੀਜਾ। ਦੁਖ ਲੱਗਾ ਬਿਨ ਸੇਵਿਐ,
ਗੁਰੂ ਮਹਾਰਾਜ ਸਾਹਿਬ ਦੀ ਜਿਨ੍ਹਾਂ ਤੋਂ ਸੇਵਾ ਨਹੀਂ ਨਾ ਹੋਈ, ਭਜਨ Simran ਨਹੀਂ ਕੀਤਾ, ਟਹਿਲ ਨਹੀਂ ਕੀਤੀ ਸੰਗਤ ਦੀ, ਜੰਮਣ ਮਰਨ ਦਾ ਦੁੱਖ ਹੀ ਉਹਨੂੰ ਲੱਗਾ ਹੈ।
ਹੁਕਮ ਮੰਨੇ ਦੁਖ ਜਾਏ।
ਜੇ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਸੇਵਾ ਕਰਨ ਵਾਲਾ ਜੀਵਨ ਬਣ ਜੇ ਤਾਂ ਇਹਦਾ ਦੁੱਖ ਜੰਮਣ ਮਰਨ ਦਾ ਜਾ ਸਕਦਾ ਹੈ।
ਆਪੇ ਦਾਤਾ ਸੁਖੈ ਦਾ,
ਆਪ ਹੀ ਪਰਮੇਸ਼ਰ ਸੁੱਖਾਂ ਦਾ ਦਾਤਾ ਹੈ।
ਆਪੇ ਦੇ ਸਜਾਏ।
ਆਪ ਹੀ ਮਹਾਰਾਜ ਸਾਹਿਬ ਜਿਹੜੇ ਪਾਪ ਕਰਨ ਵਾਲੇ ਉਹਨਾਂ ਨੂੰ ਸਜ਼ਾ ਦੇਣ ਵਾਲਾ ਹੈ, ਦੰਡ ਦੇਣ ਵਾਲਾ ਹੈ।
ਨਾਨਕ ਏਵੈ ਜਾਣੀਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਇਸ ਪ੍ਰਕਾਰ ਭਾਈ ਜਾਣਨਾ ਕਰੀਏ,
ਸਭ ਕਿਛ ਤਿਸੈ ਰਜਾਇ।
ਸਭ ਕੁਛ ਉਸ ਵਾਹਿਗੁਰੂ ਦੀ ਰਜ਼ਾ 'ਚ ਹੀ ਹੈ। ਜਿਹੜੇ ਕਿਸੇ ਦੇ ਪਰਦੇ ਢੱਕਦੇ ਉਹਨਾਂ ਦੇ ਪਰਦੇ ਢੱਕਦਾ ਹੈ, ਜਿਹੜੇ ਕਿਸੇ ਦੇ ਕਹਿਰ ਕਰਦੇ ਉਹਨਾਂ ਦੇ ਕਹਿਰ ਕਰਦਾ ਹੈ। ਆਗਿਆ 'ਚ ਹੀ ਹੈ ਉਹਦੇ ਸਭ ਕੁਛ। ਜਿੱਥੇ ਉਹ ਬਖਸ਼ਣ ਵਾਲਾ ਉੱਥੇ ਦੰਡ ਵੀ ਦਿੰਦਾ ਜੀਆਂ ਨੂੰ ਕੁਕਰਮਾਂ ਕਰਕੇ।
ਪੌੜੀ। ਹਰ ਨਾਮ ਬਿਨਾ ਜਗਤ ਹੈ ਨਿਰਧਨ,
ਇਹ ਸਾਰਾ ਜਿਹੜਾ ਜਗਤ ਹੈ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕੰਗਾਲ ਤੁਰਿਆ ਫਿਰਦਾ ਹੈ।
ਬਿਨ ਨਾਵੈ ਤ੍ਰਿਪਤ ਨਾਹੀ।
ਮਹਾਰਾਜ ਦੇ ਨਾਮ ਤੋਂ ਬਿਨਾਂ ਕੰਗਾਲ ਜਿਵੇਂ ਰੱਜਦਾ ਨਹੀਂ, ਇਉਂ ਨਾਮ ਤੋਂ ਬਿਨਾਂ ਭਾਵੇਂ ਲੱਖਾਂ ਕਰੋੜਾਂ ਦਾ ਮਾਲਕ ਹੋਵੇ, ਰੱਜ ਨਹੀਂ ਆਉਂਦਾ ਪਰਮੇਸ਼ਰ ਦਾ ਨਾਮ ਜਪੇ ਤੋਂ ਬਗੈਰ।
ਦੂਜੈ ਭਰਮ ਭੁਲਾਇਆ,
ਦੂਜੇ ਪਦਾਰਥਾਂ ਦੇ ਭਰਮ 'ਚ ਭੁੱਲਣ ਚ ਆ ਰਿਹਾ ਹੈ।
ਹਉਮੈ ਦੁਖ ਪਾਹੀ।
ਫਿਰ ਦੇਹ ਦੀ ਹੰਗਤਾ ਕਰਕੇ ਦੁੱਖ ਹੀ ਪਾਉਂਦਾ ਹੈ ਵਾਰ-ਵਾਰ ਜਨਮਾਂ ਚ ਆਉਣ ਦਾ।
ਬਿਨ ਕਰਮਾ ਕਿਛੂ ਨਾ ਪਾਈਐ।
ਬਿਨਾਂ ਨਿਸ਼ਕਾਮ ਕਰਮਾਂ ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ, ਕਮਾਈ ਤੋਂ ਬਿਨਾਂ ਕੋਈ ਵੀ ਨਹੀਂ ਪਾ ਸਕੀਦਾ।
ਜੇ ਬਹੁਤ ਲੋਚਾਹੀ।
ਜੇ ਪ੍ਰਾਪਤ ਹੋ ਜਾਂਦਾ, ਬਹੁਤ ਦੁਨੀਆ ਲੋਚਦੀ ਹੈ, ਉਹਨਾਂ ਨੂੰ ਪ੍ਰਾਪਤ ਨਾ ਹੋ ਜਾਵੇ, ਇਸ ਕਰਕੇ ਪ੍ਰਾਪਤ ਨਾ ਹੁੰਦਾ ਕਰਕੇ ਬਿਨਾਂ ਕਮਾਈ ਤੋਂ ਨਹੀਂ ਕੁਝ ਮਿਲਦਾ ਹੈ।
ਆਵੈ ਜਾਏ ਜੰਮੈ ਮਰੈ,
ਆਉਂਦੇ ਆ ਜਨਮ ਧਾਰ ਕੇ, ਮਰ ਕੇ ਚਲੇ ਜਾਂਦੇ ਆ, ਇਉਂ ਜੰਮਣ ਮਰਨ ਦੇ ਗੇੜ ਚੁਰਾਸੀ ਦੇ ਗੇੜ 'ਚ ਹਲਟ ਦੀਆਂ ਟਿੰਡਾਂ ਵਾਂਗੂ ਪਏ ਰਹਿੰਦੇ ਹਨ।
ਗੁਰ ਸ਼ਬਦ ਛੁਟਾਹੀ।
ਇੱਕ ਸਤਿਗੁਰੂ ਸਾਹਿਬ ਦਾ ਸ਼ਬਦ ਹੈ ਭਾਈ ਛਡਾਉਣ ਵਾਲਾ ਇਸ ਜੀਵ ਦੇ ਤਾਈਂ, ਜੇ Simran ਕਰ ਲੈਣ।
ਆਪ ਕਰੈ ਕਿਸ ਆਖੀਐ,
ਆਪ ਹੀ ਪਰਮੇਸ਼ਰ ਤੱਤ ਵਿੱਚ ਨਿਗਾਹ 'ਚ ਆਪਣਾ ਆਪ ਰੂਪ ਹੀ ਹੈ, ਉਹ ਕਰ ਰਿਹਾ, ਕਿਹਨੂੰ ਜਾ ਕੇ ਆਖੀਏ ਉਸ ਤੋਂ ਬਿਨਾਂ?
ਦੂਜਾ ਕੋ ਨਾਹੀ।
ਦੂਸਰਾ ਮਹਾਰਾਜ ਤੋਂ ਬਿਨਾਂ ਕੋਈ ਨਹੀਂ, ਆਪ ਹੀ ਬਖਸ਼ਣ ਵਾਲਾ ਹੈ। ਇਉਂ ਗੁਰਮੁਖ ਤਾਂ ਇੱਕੋ ਨਿਗਾਹ ਨਾਲ ਉਸੇ ਨੂੰ ਵੇਖਦੇ ਹਨ।